131 B, PR131 B, ਜਿਹਨੂੰ ਇੱਕ ਵੀ ਸਪਰੇਅ ਨਹੀਂ ਕੀਤੀ ਤੇ ਐਤਕੀ ਸੁੰਡੀ ਵੀ ਘੱਟ ਆਈ ਹੈ ਤੇ ਇੱਕ ਵੀ ਸਪਰੇਅ ਨਹੀਂ ਕੀਤੀ। ਨਹੀਂ ਦੂਜੇ ਬੀਆਂ 'ਤੇ ਤਾਂ ਕਰਨੀ ਪੈ ਸਕਦੀ ਹੈ। ਮੈਨੂੰ ਐਂ ਲੱਗਦਾ ਵੀ ਬਿਨਾਂ ਸਪਰੇਅ ਤੋਂ ਪੱਕੂਗਾ। 27 28 ਤਰੀਕ ਦਾ ਲੱਗਿਆ ਹੋਇਆ ਬੀ ਆ ਇਹ, 27 28 ਦਾ। ਨਿਸਰ ਕੇ ਬੱਲੀ ਵਾਪਸ ਮੁੜਨ ਲੱਗ ਗਈ, ਕੋਈ ਸਪਰੇਅ ਨਹੀਂ ਹੋਈ। ਝਾੜ ਲਾਇਆ ਪਹਿਲੀ ਵਾਰ, ਸਾਡੇ ਏਰੀਏ 'ਚ ਪਹਿਲੀ ਵਾਰ ਹੀ ਲੱਗਿਆ ਵੱਧ 31 ਵੀ, ਅੱਧ ਤਾਂ ਲੱਗਿਆ ਐਤਕੀ ਮੈਨੂੰ ਲੱਗਦਾ। ਕੱਦ ਪੂਰਾ ਵਧੀਆ, ਚਾਰ ਬੋਰੀਆਂ ਰੇਹ ਦੀਆਂ ਚੱਲਦਾ। ਤੇ ਬੱਲੀ ਮੈਨੂੰ ਐਂ ਲੱਗਦਾ ਵੀ ਕਿਸੇ ਦੇ ਵੀ ਨਹੀਂ ਬੱਲੀ ਤੋੜ ਕੇ, ਕਿਹੜੀ ਕਿਸੇ ਦਾ ਵੀ ਪੀਲੀ ਦੀ ਬੱਲੀ ਕਹਿੰਦੇ, ਉਹਦੇ ਵੀ ਵੱਡੀ ਬੱਲੀ ਇਹਦੀ ਦਾਣੇ। ਆਹ ਦੇਖ ਬੱਲੀ ਚੈੱਕ ਕਰੋ। ਬਸ ਇਹਨੂੰ ਇੱਕੀ ਜਰਸੀ ਕਹਿੰਦੇ, ਜਿਹੜਾ ਬੌਣੇਪਣ ਦਾ ਰੋਗ ਹੁੰਦਾ ਉਹ ਬਾਹਲਾ ਆਉਂਦਾ ਐਤਕੀ, ਪਰ ਆਇਆ ਨਹੀਂ ਉਹ। ਪਿਛਲੇ ਸਾਲ ਬਾਹਲਾ ਆਇਆ ਸੀ, 22 'ਚ ਬਾਹਲਾ ਆਇਆ ਸੀ, 23 'ਚ ਵੀ ਠੀਕ ਸੀ, ਐਤਕੀ 24 'ਚ ਵੀ ਠੀਕ ਆ ਹਾਲਾਤ। ਸਾਰਿਆਂ ਨਾਲੋਂ ਬਿਹਤਰ ਵੀ ਸੱਬੀ ਦੇ ਪਹਿਲ ਤੇ ਸੱਬੀ ਵੀ ਦੁੱਗ 'ਤੇ ਆਉਂਦਾ ਵੀ ਮੇਰੇ ਰਿਕਾਰਡ ਦੇ ਹਿਸਾਬ ਨਾਲ। ਆਹ 5-4 ਦਿਨ ਬਾਅਦ 'ਚ ਲੱਗਿਆ ਹੋਇਆ, ਇਹਦਾ 5 ਦਿਨ ਦਾ ਫਰਕ ਹੈ। ਸਾਰਾ ਨਿੱਸਰ ਦਾ ਇੱਕ ਇੱਕ ਸਾਰ ਹੈ, ਇੱਕ ਸਾਰ ਨਿੱਸਰ ਦਾ ਸਾਰਾ ਬੀ। ਇਹ ਪੂਰਾ ਵਧੀਆ ਬੀ ਹੈ। ਜਿਹੜੇ ਜਿਹੜੇ ਵੀਰਾਂ ਨੇ ਲਾਇਆ ਹੋਇਆ, ਕਿਸਾਨਾਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਆ ਤੁਹਾਡੇ ਏਰੀਏ 'ਚ। 131 PR131 ਬੀ ਰਹਿ ਜਾਂਦਾ ਇਹਦਾ, ਜੇ ਕਿਸੇ ਨੇ ਰੱਖਣਾ ਹੋਵੇ। ਪਰਮਲ ਵਰਾਇਟੀ ਹੈ, ਬੀ ਝਾੜਿਆ ਜਾ ਸਕਦਾ। ਜਿੱਥੇ ਬੀਜ ਝਾੜੋਗੇ ਉਹਦੇ ਵਿੱਚੋਂ ਵਧਵੇਂ ਘਟਵੇਂ ਬੂਝੇ ਪਹਿਲਾਂ ਉਹ ਕਰ ਲੈਣਾ। ਐਤਕੀ ਦਿੱਕਤ ਬਹੁਤ ਆਈ ਹੈ, ਉਹ ਬੂਝੇ ਹੁਣੀ ਵੱਡੇ ਵੱਢ ਲਈਏ ਪਹਿਲੀ ਜਿੱਥੋਂ ਆਪਾਂ ਬੀਜ ਝਾੜਨਾ। ਥੋੜ੍ਹੇ ਦਿਨਾਂ ਦੀ ਵਰਾਇਟੀ ਆ, ਤੇਲੇ ਦੀ ਦਿੱਕਤ ਨਹੀਂ ਆਉਂਦੀ। ਕੁੱਲ ਮਿਲਾ ਕੇ ਵਰਾਇਟੀ ਐਤਕੀ ਕਾਮਯਾਬ ਰਹੀ ਹੈ।
ਪਹਿਲਾਂ ਪਰਾਲੀ ਦਾ ਵੀ 212 ਜਾਂ ਉਹ ਵੀ ਵਾਂਗੂ ਨਹੀਂ ਹੈਗੀ, ਪਰਾਲੀ ਬਹੁਤ ਘੱਟ ਆ, 26 ਵਾਂਗੂ ਪਰਾਲੀ ਆ। ਸੁਪਰ ਸੀਡਰ ਇੱਕ ਵਾਰੀ ਚ ਐਂ ਬਣਾ ਦੂ ਵਧੀਆ ਕਣਕ ਬੀਜਣ ਵੇਲੇ। ਜਿਹੜਿਆਂ ਨੇ ਵੀ ਲਾਇਆ, ਕਮੈਂਟ ਕਰਕੇ ਜ਼ਰੂਰ ਸ਼ੇਅਰ ਵੀਡੀਓ ਕਰਿਓ, ਆਪਦੀ ਜੀਰੀ ਦੀ ਫੋਟੋ ਜ਼ਰੂਰ ਭੇਜਿਓ।